ਦੇਖੋ, ਜਿਹੜਾ ਐਸਪੀ ਸ਼ਰਮੇ ਨੂੰ ਗ੍ਰਿਫਤਾਰ ਕੀਤਾ ਐਸਐਸਪੀ ਉਸ ਸਮੇਂ ਸੀ ਜਿਹੜੇ, ਇਹ ਦੇਰ ਆਏ ਦਰੁਸਤ ਆਇਆ ਕਦਮ ਆ। ਅਸੀਂ ਤਾਂ ਇਹ 302 ਦਾ ਮੁਕੱਦਮਾ ਸ਼ਰਮਾ ਜੀ ਤੇ ਅਕਾਲੀ ਸਰਕਾਰ ਸਮੇਂ ਹੀ ਦਰਜ ਕੀਤਾ ਗਿਆ ਸੀ, ਉਹਨਾਂ ਨੂੰ ਸਸਪੈਂਡ ਵੀ ਅਕਾਲੀ ਸਰਕਾਰ ਸਮੇਂ ਹੀ ਹੋਇਆ ਸੀ ਉਹ, ਤੇ ਸਰਕਾਰ ਬਦਲ ਗਈ, ਐਕਸ਼ਨ 2 ਸਾਲ ਪਹਿਲਾਂ ਹੋਣਾ ਚਾਹੀਦਾ ਸੀ, ਬਲਕਿ captain ਸਾਹਿਬ ਦੀ ਸਰਕਾਰ ਨੇ ਬੜੀ ਦੇਰੀ ਕਰਤੀ ਇਹ ਐਕਸ਼ਨ ਕਰਨ ਦੇ ਵਿੱਚ। ਮੈਂ ਤਾਂ ਹੀ ਕਿਹਾ ਵੀ ਦੇਰ ਆਏ ਦਰੁਸਤ ਆਏ, ਬਲਕਿ ਤਾਂ 3-4 ਅਫਸਰਾਂ ਦੀ ਗੱਲ ਕਰਦੇ ਹਾਂ, ਅਸੀਂ 11 ਲੋਕਾਂ ਤੇ ਕੇਸ ਦਰਜ ਕੀਤਾ ਸੀ ਔਰ ਸਾਡੀ ਇਹ ਮੰਗ ਸੀ, ਬਲਕਿ ਹੁਣ ਵੀ ਮੰਗ ਆ ਕਿ ਸਰਕਾਰ ਨੂੰ ਜਿਹੜੇ ਵੀ ਦੋਸ਼ੀ ਨੇ ਜਾਂ ਜਿਨ੍ਹਾਂ ਨੇ ਵੀ ਕੋਈ ਇਸ ਕਿਸਮ ਦੀ ਕਾਨੂੰਨ ਆਪਣੇ ਹੱਥਾਂ 'ਚ ਲੈ ਕੇ ਕੋਈ ਗਲਤ ਗੱਲ ਕੀਤੀ ਆ ਤਾਂ ਉਹਨੂੰ ਕਾਨੂੰਨ ਮੁਤਾਬਕ ਸਜ਼ਾ ਮਿਲਣੀ ਚਾਹੀਦੀ। ਅਸੀਂ ਇਸ ਗੱਲ ਦੇ ਹੱਕ 'ਚ ਆ, ਕਿਉਂਕਿ ਕਾਨੂੰਨ ਤੋਂ ਵੱਡਾ ਕੋਈ ਨਹੀਂ ਹੋ ਸਕਦਾ ਇਸ ਮੁਲਕ ਦੇ ਵਿੱਚ। ਜੇ ਲੋਕਾਂ ਤੋਂ ਕਾਨੂੰਨ ਦੇ ਵਿੱਚ ਰਹਿਣ ਦੀ ਆਸ ਆ ਤਾਂ ਜਿਹੜੀ ਪੁਲਿਸ ਆ ਜਾਂ ਲੀਡਰ ਨੇ ਉਹਨਾਂ ਨੂੰ ਵੀ ਕਾਨੂੰਨ ਵਿੱਚ ਰਹਿ ਕੇ ਹੀ ਚੱਲਣਾ ਚਾਹੀਦਾ।
ਸਿੰਘ ਜੀਰਾ ਨੇ, ਐਮਐਲਏ ਕਾਂਗਰਸ ਦੇ।
ਮੈਂ ਸਮਝਦਾ ਉਹਨੂੰ ਆਪ ਦਾ ਹੀ ਮਾਨਸਿਕ ਪਹਿਲਾਂ ਤਾਂ ਡੋਪ ਟੈਸਟ ਕਰਾ ਲੈਣਾ ਚਾਹੀਦਾ, ਬਾਕੀ ਦੇ ਕਿਸੇ ਹੋਰ ਦੇ ਕਰਾਉਣ ਦੀ ਥਾਂ 'ਤੇ ਆਪਣੇ ਲਿਮਟ 'ਚ ਰਹਿ ਕੇ ਹੀ ਕੁਲਬੀਰ ਸਿੰਘ ਜੀਰੇ ਨੂੰ ਗੱਲ ਕਰਨੀ ਚਾਹੀਦੀ ਆ। ਮੈਂ ਸਮਝਦਾ ਕਿ ਥੋੜ੍ਹਾ ਜਿਹਾ ਸ਼ਿਸ਼ਟਾਚਾਰ ਵੀ ਰੱਖਣਾ ਚਾਹੀਦਾ ਰਾਜਨੀਤੀ ਦੇ ਵਿੱਚ, ਇਸ ਕਿਸਮ ਦੀਆਂ ਗੱਲਾਂ ਸ਼ੋਭਦੀਆਂ ਨਹੀਂ ਹੈ ਕਿਸੇ ਐਮਐਲਏ ਲਈ।
ਸਾਹਿਬ ਵਾਸਤੇ ਟ੍ਰੇਨ ਦਾ ਸਟਾਪੇਜ ਕੀਰਤਪੁਰ ਸਾਹਿਬ ਹੋਇਆ, ਕੀ ਕਹਿਣਾ?
ਮੈਨੂੰ ਅੱਜ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਕੀਰਤਪੁਰ ਸਾਹਿਬ ਜੋ ਬਹੁਤ ਇਤਿਹਾਸਕ ਤੇ ਪਵਿੱਤਰ ਸਥਾਨ ਆ ਗੁਰੂ ਸਾਹਿਬਾਨ ਦੇ ਨਾਂ 'ਤੇ, ਇਸ ਸਥਾਨ 'ਤੇ ਰੇਲ ਦਾ ਸਟਾਪ ਜਿਹੜੀ ਨੰਗਲ ਅੰਮ੍ਰਿਤਸਰ ਐਕਸਪ੍ਰੈਸ ਟ੍ਰੇਨ ਸੀ, ਮੈਂ ਐਮਪੀ ਬਣ ਕੇ ਸਭ ਤੋਂ ਪਹਿਲੀ ਟ੍ਰੇਨ ਜੇ ਤੋਰੀ ਸੀ। ਮੈਂ ਇਹ ਕਹਿ ਸਕਦਾ ਬਲਕਿ ਮੋਦੀ ਸਾਹਿਬ ਦੀ ਸਰਕਾਰ 'ਚ ਜੇ ਪਹਿਲੀ ਟ੍ਰੇਨ ਕੋਈ ਦੇਸ਼ 'ਚ ਚੱਲੀ ਸੀ ਤਾਂ ਇਹ ਅਨੰਦਪੁਰ ਸਾਹਿਬ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਲਈ ਅਸੀਂ ਤੋਰੀ ਸੀ। ਇਹ ਨੰਬਰ, ਇਹਦਾ ਨਾਂ ਹੈ Nangal Amritsar express, Nangal dam Amritsar express. ਸੋ ਇਹਦਾ ਸਟਾਪੇਜ ਸ੍ਰੀ ਕੀਰਤਪੁਰ ਸਾਹਿਬ ਕਰਨਾ ਬਹੁਤ ਜ਼ਰੂਰੀ ਸੀ ਹਿਮਾਚਲ ਦੇ ਲੋਕਾਂ ਨੂੰ ਵੀ, ਨੂਰਪੁਰ ਬੇਦੀ ਤੱਕ ਦੇ ਲੋਕਾਂ ਨੂੰ, ਔਰ ਇਸ ਖਿੱਤੇ ਦੇ ਜਿਹੜੇ ਕੀਰਤਪੁਰ ਸਾਹਿਬ ਦੇ ਲੋਕ ਨੇ, ਭਰਤਗੜ੍ਹ ਤੱਕ ਦੇ ਲੋਕ, ਘਨੌਲੀ ਤੱਕ ਦੇ ਲੋਕ, ਵੈਸੇ ਤਾਂ ਸਾਰੇ ਪੰਜਾਬ ਦੇ ਲੋਕ ਜਦੋਂ ਆਉਂਦੇ ਸੀ ਸ੍ਰੀ ਕੀਰਤਪੁਰ ਸਾਹਿਬ, ਪਤਾਲਪੁਰੀ ਸਾਹਿਬ ਆਸਥੀਆਂ ਲੈ ਕੇ, ਉਹਨਾਂ ਨੂੰ ਬੜੀ ਦਿੱਕਤ ਆਉਂਦੀ ਸੀ, ਉਹਨਾਂ ਨੂੰ ਟਰਾਂਸਪੋਰਟੇਸ਼ਨ ਦਾ ਅਲਟਰਨੇਟਿਵ ਅਰੇਂਜਮੈਂਟ ਕਰਨਾ ਪੈਂਦਾ ਸੀ ਅਨੰਦਪੁਰ ਸਾਹਿਬ ਉਤਰ ਕੇ, ਅਤੇ ਹੁਣ ਇਹ ਲੋੜ ਨਹੀਂ ਪਏਗੀ, ਹੁਣ ਸਿੱਧਾ ਇੱਥੋਂ ਤੁਰ ਕੇ ਕੀਰਤਪੁਰ ਸਾਹਿਬ ਜਾ ਸਕਣਗੇ। ਸੋ ਕਾਫੀ ਫਾਇਦਾ ਹੋਏਗਾ ਇਹਦਾ, ਲੋਕਾਂ ਨੂੰ ਬੜੀ ਸਹੂਲਤ ਮਿਲੇਗੀ।